ਰੰਧਾਵਿਆਂ ਨੂੰ ਬੇਨਤੀ ਕੀਤੀ, ਇਹਨਾਂ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ। ਅਸੀਂ ਇਹਨਾਂ ਮਹਾਂਪੁਰਖਾਂ ਦਾ, ਪੰਜ ਸਿੰਘ ਸਾਹਿਬਾਂ ਦਾ ਸਾਰੀ ਸੰਗਤ ਤੋਂ ਆਸ ਰੱਖਦੇ ਹਾਂ, ਆਉਣ ਵਾਲੇ ਸਮੇਂ 'ਚ ਵੀ ਸਾਡਾ ਸਾਰੀ ਸੰਗਤ ਸਹਿਯੋਗ ਦੇਊਗੀ ਬਾਬਾ ਅਨੰਤਵੀਰ ਸਿੰਘ ਜੀ ਦਾ, ਤੇ ਇਸ ਕਾਰਜ ਨੂੰ ਸੰਗਤ ਚੜ੍ਹਦੀ ਕਲਾ ਨਾਲ ਸੰਪੂਰਨ ਕਰੇਗੀ। ਹੁਣ ਬਾਬਾ ਜੀ ਕਿਰਪਾ ਕਰਨ, ਪੰਜ ਸਿੰਘ ਸਾਹਿਬਾਂ ਦੁਆਰਾ।
ਮਿਹਰ ਕਰੋ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬਾਬਾ ਇੱਧਰ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਦੇਗ ਵਰਤ ਰਹੀ ਹੈ। ਜਿੰਨੀ ਵੀ ਸੰਗਤ ਆਈ ਹੈ, ਸਾਰੀ ਸੰਗਤ ਨੂੰ ਬੇਨਤੀ ਹੈ, ਦੁਬਾਰਾ ਫੇਰ ਹੱਥ ਜੋੜ ਕੇ, ਇਸ ਤਰ੍ਹਾਂ ਹੀ ਵਿਚਾਰ ਇਹਨਾਂ ਦੀ ਬਹੁਤ ਵਾਹਿਗੁਰੂ ਦੀ ਕਿਰਪਾ ਨਾਲ ਵੱਡੀ ਹੈ ਵੀ ਇੱਥੋਂ ਜੇ ਸੰਗਤ ਨੇ ਸਹਿਯੋਗ ਦਿੱਤਾ ਤੇ ਦਰਬਾਰ ਸਾਹਿਬ ਦੇ ਪਾਰਕਿੰਗ ਗੇਟ ਤੋਂ ਲੈ ਕੇ ਜਮਸ਼ਤਪੁਰ ਦੇ ਪੁਲ ਤੱਕ, ਤੇ ਗੁਰੂ ਕਿਰਪਾ ਕਰੇ, ਸੰਗਤ ਇਸੇ ਤਰ੍ਹਾਂ ਬਾਬਾ ਸਹਿਯੋਗ ਦੇਵੇ। ਵਾਹਿਗੁਰੂ ਜੀ ਕਾ ਖਾਲਸਾ।
ਸਿਰ ਤੇ ਚਕਾ ਦੀ।
ਆਹਿਸਤਾ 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 ਆਹਿਸਤਾ, ਇੱਕ ਮਿੰਟ ਪਿੱਛੇ।
ਪਿੱਛੇ ਸਾਰੇ ਸਿਰ ਤੇ ਰੱਖ ਲਓ ਬਾਬਾ ਜੀ, ਇੱਕ ਬਰਾਬਰ ਤੇ ਹੋ ਜਾਓ ਨਾ ਸਾਰੇ।
ਚਲੋ ਵਾਹਿਗੁਰੂ।
ਬੋਲੇ ਸੋ ਨਿਹਾਲ।
ਅਨੰਤ ਵੀਰ ਜੀ ਨੇ ਇਹ ਸੇਵਾ ਸ਼ੁਰੂ ਕੀਤੀ ਆ। ਮਹਾਂਪੁਰਖ ਸ਼ੁਰੂ ਤੋਂ ਕਾਰ ਸੇਵਾ ਕਰਦੇ ਆਏ ਨੇ, ਗੁਰਦੁਆਰਿਆਂ ਦੀ, ਸਕੂਲਾਂ ਦੀ, ਹਸਪਤਾਲਾਂ ਦੀ, ਉਸ ਸੰਬੰਧ ਵਿੱਚ ਜੋ ਇਹ ਮਹਾਨ ਕਾਰਜ ਸੰਤ ਅਨੰਦਵੀਰ ਜੀ ਨੇ ਸ਼ੁਰੂ ਕਰਨ ਜਾ ਰਹੇ ਆ, ਮੈਂ ਕਹਿੰਦਾ ਇਹ ਇੱਕ ਉਮਰ ਤੇ ਇਹਨਾਂ ਦੀ ਹੋ ਸਕਦਾ ਮੇਰੇ ਤੋਂ ਵੀ ਛੋਟੀ ਹੋਵੇ, ਪਰ ਜੋ ਇਹਨਾਂ ਨੇ ਨਿਸ਼ਚਾ ਕੀਤਾ ਵਾ ਜਾਂ ਜੋ ਇਹਨਾਂ ਨੇ ਬੀੜਾ ਚੁੱਕਿਆ ਵਾ, ਉਹਦੇ ਕਰਕੇ ਇਹ ਬਹੁਤ ਹੀ ਜਿਹੜਾ ਮਹਾਨ ਕਾਰਜ ਸ਼ੁਰੂ ਕਰਨ ਜਾ ਰਹੇ ਆ। ਇਹਨਾਂ ਦਾ ਜਿਹੜੀ ਸੇਵਾ ਵਾ, ਇਹ ਮਹਾਨ ਤੇ ਬੜੇ ਵੱਡੇ ਸ਼ਬਦਾਂ ਵਿੱਚ ਇਤਿਹਾਸ 'ਚ ਲਿਖੀ ਜਾਊਗੀ, ਕਿਉਂਕਿ ਜਿਵੇਂ ਸੰਤ ਮਹਾਂਪੁਰਖ ਸੰਤ ਸੀਚੇਵਾਲ ਜੀ ਨੇ ਜਿਹੜੀ ਵੇਈ ਸਾਫ਼ ਕੀਤੀ, ਮੇਰਾ ਖਿਆਲ ਆ ਪਹਿਲਾਂ ਉਹਨਾਂ ਦਾ ਕੋਈ ਵੀ ਨਾਂ ਜਾਣੂ ਨਹੀਂ ਸੀ, ਤੇ ਅੱਜ ਦੁਨੀਆ ਦੇ ਕਿਸੇ ਵੀ ਕੋਨੇ 'ਚ ਚਲੇ ਜਾਈਏ ਤੇ ਸੰਤ ਸੀਚੇਵਾਲ ਜੀ ਦਾ ਨਾਂ ਜਿਹੜਾ ਵਾ ਉਹ ਹਰ ਕੋਈ ਬੜਾ ਸਤਿਕਾਰ ਨਾਲ। ਅੱਜ ਜੋ ਇਹ ਮਹਾਨ ਸੇਵਾ ਸੰਤ ਬਾਬਾ ਅਨੰਤਵੀਰ ਜੀ ਨੇ ਸ਼ੁਰੂ ਕੀਤੀ ਆ, ਇਹ ਇੱਕ ਬਹੁਤ ਹੀ ਮਹਾਨ ਕੁੰਭ ਦੀ ਤਰ੍ਹਾਂ ਦਾ ਇਹਨੂੰ ਲੈਣਾ ਚਾਹੀਦਾ। ਇਹ ਇੱਕ ਬਹੁਤ ਹੀ ਵੱਡਾ ਤੇ ਸ਼ਲਾਘਾਯੋਗ ਕਦਮ ਆ, ਜੋ ਕਿ ਅੱਜ ਤੱਕ ਜਿਵੇਂ ਬਾਬਾ ਸੀਚੇਵਾਲ ਜੀ ਨੇ ਤੇ ਬਾਬਾ ਸੇਵਾ ਸਿੰਘ ਜੀ ਗੁਰੂ ਘਰ ਦੀਆਂ ਸੇਵਾ ਤੋਂ ਇਲਾਵਾ ਉਹਨਾਂ ਦੇ ਪਵਿੱਤਰ ਨਗਰੀਆਂ ਦੀ ਵੀ ਸੇਵਾ ਕਰਨੀ ਉਹਨਾਂ ਨੇ ਸ਼ੁਰੂ ਕੀਤੀ ਸੀ, ਉਹਦੇ ਵਿੱਚ ਇੱਕ ਇਹ ਮੀਲ ਪੱਥਰ ਸਾਬਤ ਹੋਊਗਾ। ਇਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਪਹਿਲਾਂ ਇਹਦੇ 'ਚ ਜਿਹੜਾ ਅੱਜ ਇਹ ਡਰੇਨ ਨਿਕਲਦੀ ਜੋ ਕਿ ਗੰਦੇ ਨਾਲੇ ਦਾ ਰੂਪ ਲੈ ਚੁੱਕੀ ਆ, ਉਹਦੀ ਸਫਾਈ ਤੇ ਉਹਦੇ ਤੋਂ ਬਾਅਦ ਸਾਰੇ ਸ਼ਹਿਰ ਦੀਆਂ ਸੜਕਾਂ ਨਾਲਿਆਂ ਨੂੰ ਵੀ ਇਹ ਸਫਾਈ ਦੇ ਵਿੱਚ ਜਾਂ ਉਹਨਾਂ ਨੂੰ ਬਣਾਉਣ 'ਚ ਪੂਰਾ ਸਹਿਯੋਗ ਦੇਣਗੇ। ਮੇਰੀ ਸਾਰੀ ਸਾਧ ਸੰਗਤ ਨੂੰ ਇਹ ਪੁਰਜ਼ੋਰ ਅਪੀਲ ਆ ਕਿ ਆਪਾਂ ਸਾਰੇ ਤਕੜੇ ਹੋ ਕੇ ਤਨ ਮਨ ਤੇ ਧਨ ਨਾਲ ਇਹ ਜਿਹੜੀ ਇਹਦੇ 'ਚ ਸਹਿਯੋਗ ਦਈਏ, ਕਿਉਂਕਿ ਜਿਹੜੀ ਆ ਇਹ ਜਿਹੜਾ ਮਹਾਨ ਕੁੰਭ ਆ, ਇਹ ਤਿੰਨਾਂ ਗੱਲਾਂ ਤੋਂ ਬਿਨਾਂ ਇਹ ਪੂਰਾ ਨਹੀਂ ਹੋ ਸਕਦਾ। ਇਹਦੇ 'ਚ ਤਨ ਵੀ ਚਾਹੀਦਾ, ਮਨ ਵੀ ਚਾਹੀਦਾ, ਧਨ ਵੀ ਚਾਹੀਦਾ। ਇਸ ਕਰਕੇ ਜਿੰਨਾ ਵੀ ਕੋਈ ਜਿੰਨੀ ਵੀ ਸ਼ਰਧਾ ਦੇ ਮੁਤਾਬਕ ਆਪਾਂ ਇਹਦੇ 'ਚ ਵੱਧ ਤੋਂ ਵੱਧ ਜ਼ੋਰ ਲਾ ਸਕੀਏ ਤਾਂ ਕਿ ਇੱਕ ਸ਼ਹਿਰ ਨੂੰ ਇਹ ਨਮੂਨੇ ਦਾ ਸ਼ਹਿਰ ਜਿਹੜਾ ਇਹ ਬਣਾਇਆ ਜਾ ਸਕੇ। ਬਹੁਤ ਬਹੁਤ ਧੰਨਵਾਦ।
ਸਰਕਾਰ ਵੱਲੋਂ ਇਹਨਾਂ ਦੀ ਕੀ ਸਹਾਇਤਾ ਕੀਤੀ ਜਾਊਗੀ ਆਪਣੇ ਤੌਰ?
ਸਰਕਾਰ ਲੈਵਲ ਤੇ ਜੋ ਵੀ ਇਹ ਸਹਿਯੋਗ ਕਮੇਟੀ ਵੱਲੋਂ ਤੇ ਸਰਕਾਰ ਵੱਲੋਂ ਇਹ ਚਾਹੁਣਗੇ, ਜਿਹੜਾ ਕਮੇਟੀ ਵੱਲੋਂ ਸਹਿਯੋਗ ਚਾਹੁਣਗੇ ਉਹ ਤੇ ਮੈਂ ਆਪਣੀ ਕੌਂਸਲ ਵੱਲੋਂ ਵਿਸ਼ਵਾਸ ਦਵਾਉਂਦਾ ਇਮੀਡੀਏਟਲੀ ਉਹ ਕੀਤਾ ਜਾਊਗਾ। ਤੇ ਜਿਹੜਾ ਸਰਕਾਰ ਵੱਲੋਂ ਸਹਿਯੋਗ ਚਾਹੁਣਗੇ, ਜਿਵੇਂ ਡਰੇਨ ਦਾ ਸਾਰਾ ਇਹਨਾਂ ਨੇ ਮੈਨੂੰ ਕਿਹਾ ਸੀ, ਮੈਂ ਡਰੇਨ ਡਿਪਾਰਟਮੈਂਟ ਦੇ ਐਸਈ ਸਾਹਿਬ ਨੂੰ ਕਹਿ ਕੇ ਇਹਦਾ ਸਾਰਾ ਬਲੂ ਪ੍ਰਿੰਟ ਬਣਾਤਾ ਵਾ, ਉਹ ਉਸ ਹਿਸਾਬ ਨਾਲ ਇਹ ਸੇਵਾ ਚੱਲੂਗੀ, ਕਿਉਂਕਿ ਸਾਨੂੰ ਨਾਲ ਸੁਪਰਵਿਜ਼ਨ ਵੀ ਬਹੁਤ ਜ਼ਰੂਰੀ ਆ ਇੱਕ ਚੰਗੇ ਆਰਕੀਟੈਕਚਰ ਦੀ ਜਾਂ ਚੰਗੇ ਇੰਜੀਨੀਅਰਿੰਗ ਦੀ। ਉਹ ਇੰਜੀਨੀਅਰ ਆਪਣੇ ਆਣ ਕੇ ਸੇਵਾਵਾਂ ਆਪਣੀਆਂ ਦੇਣਗੇ। ਇਹ ਗੌਰਮੈਂਟ ਵੱਲੋਂ ਆ। ਹੋਰ ਵੀ ਜੋ ਇਹ ਮੈਨੂੰ ਸੇਵਾ ਕਹਿਣਗੇ, ਮੈਂ ਤਨ ਮਨ ਧਨ ਨਾਲ ਇਹਨਾਂ ਦਾ ਪੂਰਾ ਸਹਿਯੋਗ ਕਰਾਂਗਾ। ਇਹ ਆਪਣੀ ਕੌਂਸਲ ਨੂੰ ਮੈਂ ਵਿਸ਼ਵਾਸ ਦਿਵਾਉਂਦਾ। ਬਹੁਤ ਬਹੁਤ ਧੰਨਵਾਦ।
ਇਸ ਤਰ੍ਹਾਂ ਕੀ ਕੀ ਉਪਰਾਲੇ ਕੀਤੇ ਜਾਣਗੇ ਤੁਹਾਡੇ ਵੱਲੋਂ?
ਇਹ ਉਪਰਾਲਾ ਤਾਂ ਸੰਗਤ ਤੋਂ ਹੀ ਸ਼ੁਰੂ ਕੀਤਾ ਸੀਗਾ, ਸੰਗਤ ਦੇ ਸਹਿਯੋਗ ਤੇ ਹੁਕਮ ਦੇ ਬਾਬਤ ਹੀ ਇਹ ਸੇਵਾ ਆਰੰਭ ਹੋਈ ਹੈ। ਸੰਗਤ ਨੂੰ ਹੀ ਵਾਰ-ਵਾਰ ਬੇਨਤੀਆਂ ਕਰ ਰਹੇ ਹਾਂ ਅਸੀਂ ਤਾਂ ਜਗ੍ਹਾ ਜਗ੍ਹਾ ਜਾ ਕੇ, ਪਿੰਡ ਪਿੰਡ ਜਾ ਕੇ, ਆਪਣੇ ਸ਼ਹਿਰ ਦੇ ਵਿੱਚ ਵੀ ਸੰਗਤ ਦਾ ਕਾਰਜ ਹੈ, ਸੰਗਤ ਆਪ ਹੀ ਇਹਨੂੰ ਨਿਭਾਵੇਗੀ।
ਕੀਤਾ ਕੀ ਜਾ ਰਿਹਾ ਜੀ ਇਸ ਨਾਲੇ ਤੇ?
ਇਸ ਨਾਲੇ ਤੇ ਪਹਿਲਾਂ ਤਾਂ ਇੱਥੋਂ ਕੂੜੇ ਦੀ ਸਫਾਈ ਕਰਾਂਗੇ ਜੀ। ਉਸ ਤੋਂ ਬਾਅਦ ਬਾਊਂਡਰੀ ਵਾਲ ਲਾਵਾਂਗੇ, ਜਿੰਨੀ ਵੀ ਇੱਥੇ ਸਾਨੂੰ ਮਹਿਕਮਾ ਦੇਗਾ ਇਜਾਜ਼ਤ ਵੱਧ ਤੋਂ ਵੱਧ ਚੌੜੀ ਕਰਨ ਦੀ। ਬਾਊਂਡਰੀ ਵਾਲ ਲਾਉਣ ਤੋਂ ਬਾਅਦ ਇਹ ਸ- ਸੜਕ ਦਾ ਪ੍ਰਯੋਜਨ ਕਰਾਂਗੇ ਜਿਸ ਤਰ੍ਹਾਂ ਵੀ ਬਣੀ ਸੋਹਣੇ ਤਰੀਕੇ ਨਾਲ। ਉਸ ਤੋਂ ਬਾਅਦ ਇੱਥੇ ਫੁਲਵਾੜੀ ਸੈਰਗਾਹ ਟਾਈਪ ਦਾ ਬਣਾ ਕੇ ਸੋਹਣਾ ਆਕਰਸ਼ਕ ਸੰਗਤ ਵਾਸਤੇ ਬਣਾ ਸਕੀਏ, ਸ਼ਹਿਰ ਵਾਸੀਆਂ ਵਾਸਤੇ, ਜਿਸ ਤਰ੍ਹਾਂ ਵੀ ਵੱਧ ਤੋਂ ਵੱਧ ਹੋਏਗਾ।
ਇਹ ਕਿੱਥੋਂ ਲੈ ਕੇ ਕਿੱਥੋਂ ਤੱਕ ਕੀਤਾ ਜਾ ਰਿਹਾ ਇਸ ਪ੍ਰੋਜੈਕਟ ਜੀ?
ਇਸ ਤਰ੍ਹਾਂ ਜੀ, ਪਹਿਲਾ ਉਪਰਾਲਾ ਤਾਂ ਇੱਥੇ ਪਟੜੀ ਦੇ ਉੱਪਰ ਪਾਰਕਿੰਗ ਗੇਟ ਹੈ ਜਿਹੜਾ ਦਰਬਾਰ ਸਾਹਿਬ ਨੂੰ ਜਾਂਦਾ ਹੈ, ਉਹ ਸਿਰਫ ਗੰਦਗੀ ਕਰਕੇ ਬੰਦ ਪਿਆ ਹੈ। ਪਹਿਲਾ ਉਪਰਾਲਾ ਤਾਂ ਪਾਰਕਿੰਗ ਦਰਵਾਜ਼ੇ ਤੋਂ, ਇੱਥੋਂ ਪੁਲ ਤੋਂ ਲੈ ਕੇ ਪਾਰਕਿੰਗ ਦਰਵਾਜ਼ੇ ਤੱਕ ਹੋਏਗਾ। ਸੰਗਤ ਦਾ ਸਹਿਯੋਗ ਰਿਹਾ ਤਾਂ ਫਿਰ ਸੰਗਤ ਜਿੱਦਾਂ ਚਾਹੇਗੀ ਉੱਦਾਂ ਹੋਈ ਜਾਏਗਾ, ਫਿਰ ਲਗਾਤਾਰ ਚੱਲਦੇ ਰਵਾਂਗੇ ਜੀ।
ਠੀਕ ਹੈ, thank you.
Waheguru Khalsa, Waheguru ji ਕੀ ਫਤਿਹ।
ਫਤਿਹ ਜੀ।
ਹੋਰ ਬਾਬਿਓ, ਕੀ ਹਾਲ ਆ?
ਭਾਜੀ।